ਅੱਜ ਇਸ ਵਕਤ ਪੰਜ ਵੱਡੀਆਂ ਖਬਰਾਂ ਨੇ ਤੇ ਪੰਜੇ ਖਬਰਾਂ ਹੀ ਨਸ਼ੇ ਦੇ ਨਾਲ, ਪੁਲਿਸ ਦੇ ਨਾਲ, ਪੁਲਿਸ ਵੱਲੋਂ ਕੀਤੇ ਜਾਂਦੇ ਘਟੀਆ ਕੰਮ, ਰਿਸ਼ਵਤਖੋਰੀ ਦੇ ਨਾਲ ਤੇ ਤਬਾਦਲਿਆਂ ਦੇ ਨਾਲ ਜੁੜੀਆਂ ਨੇ। ਪਹਿਲੀ ਖਬਰ ਸ਼ੁਰੂ ਕਰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ ਤੇ ਜੇਕਰ ਅਜੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ YouTube ਤੇ ਸਬਸਕ੍ਰਾਈਬ ਤੇ Facebook ਤੇ ਫੋਲੋ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਵੀਹ ਕਿਲੋ ਨਸ਼ਾ ਫੜਿਆ ਗਿਆ। ਦੂਜੀ ਵੱਡੀ ਖਬਰ ਹੈ, ਇੱਕ ਥਾਣੇਦਾਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਤੀਜੀ ਵੱਡੀ ਖਬਰ ਹੈ, ਇੱਕ ਥਾਣੇਦਾਰ ਨੂੰ ਗੋਲੀ ਵੱਜੀ ਹੈ। ਚੌਥੀ ਵੱਡੀ ਖਬਰ ਹੈ, ਸੱਤ ਤਹਿਸੀਲਦਾਰਾਂ ਦੇ ਤਬਾਦਲੇ, ਬਦਲੀਆਂ ਕਰ ਦਿੱਤੀਆਂ ਗਈਆਂ ਨੇ ਤੇ ਅਗਲੀ ਵੱਡੀ ਖਬਰ ਹੈ, ਇੱਕ ਹੋਰ ਮੁਲਾਜ਼ਮ ਨੂੰ ਉੱਤੋਂ ਹੀ ਫੜਿਆ ਗਿਆ। ਹੁਣ ਪਹਿਲੀ ਤੋਂ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਤੇ ਪੰਜਾਬ ਦੇ ਵਿੱਚ ਨਸ਼ਾ ਤਸਕਰ ਬਹੁਤ ਡਰਨ ਲੱਗ ਪਏ ਨੇ, ਪਰ ਸੱਚਾਈ ਕੁਝ ਹੋਰ ਨਜ਼ਰ ਆਉਂਦੀ ਹੈ। ਰੋਜ਼ਾਨਾ ਹੀ ਜੇ ਪੁਲਿਸ ਦੀਆਂ ਕਾਰਵਾਈਆਂ ਹੀ ਵੇਖੀਏ ਤੇ ਨਸ਼ਾ ਤਸਕਰ ਤੇ ਨਸ਼ੇ ਦਾ ਕੰਮ ਕਰਨ ਵਾਲੇ ਕੋਈ ਡਰੇ ਹੋਏ ਨਹੀਂ ਲੱਗ ਰਹੇ, ਕਿਉਂਕਿ ਬੇਖੌਫ ਹੋ ਕੇ ਉਹ ਨਸ਼ਾ ਲਿਆਉਂਦੇ ਤੇ ਵੇਚ ਰਹੇ ਨੇ। ਹੁਣ ਅਬੋਹਰ ਦੇ ਵਿੱਚ ਬਹਾਵਵਾਲਾ ਥਾਣੇ ਦੇ ਪੁਲਿਸ ਨੇ ਵੀਹ ਕਿਲੋ ਨਸ਼ੇ ਸਮੇਤ ਦੋ ਵਿਅਕਤੀਆਂ ਨੂੰ ਫੜਨ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਦੱਸਿਆ ਕਿ ਵੀਹ ਕਿਲੋ ਨਸ਼ਾ ਲੈ ਕੇ ਰਾਜਸਥਾਨ ਤੋਂ ਪੰਜਾਬ ਵੱਲ ਇਹ ਦੋ ਵਿਅਕਤੀ, ਜਿਨ੍ਹਾਂ ਚੋਂ ਇੱਕ ਦਾ ਨਾਮ ਬਲਕਰਨ ਤੇ ਦੂਜੇ ਦਾ ਨਾਮ ਜਗਮੀਤ ਦੱਸਿਆ ਗਿਆ, ਉਹ ਆ ਰਹੇ ਸੀ। ਪੁਲਿਸ ਕਹਿੰਦੀ ਹੈ ਜਦੋਂ ਇਹਨਾਂ ਦੀ ਕਾਰ ਨੂੰ ਰੋਕਿਆ ਗਿਆ, ਤਲਾਸ਼ੀ ਲਈ ਗਈ ਤਾਂ ਇਹਨਾਂ ਕੋਲੋਂ ਵੀਹ ਕਿਲੋ ਤੇ ਦੋ ਸੌ ਚਾਲੀ ਗ੍ਰਾਮ ਭੁੱਕੀ ਬਰਾਮਦ ਹੋਈ ਹੈ। ਪੁਲਿਸ ਨੇ ਕਿਹਾ ਕਿ ਅਸੀਂ ਇਹਨਾਂ ਦੇ ਉੱਪਰ ਮੁਕੱਦਮਾ ਦਰਜ ਕਰ ਲਿਆ ਔਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਦੂਜੇ ਪਾਸੇ ਇੱਕ ਬਹੁਤ ਹੀ ਘਟੀਆ ਜਾਣਕਾਰੀ ਪੁਲਿਸ ਡਿਪਾਰਟਮੈਂਟ ਦੇ ਵਿੱਚੋਂ ਆ ਰਹੀ ਹੈ ਕਿ ਇੱਕ ਪੁਲਿਸ ਦੇ ਥਾਣੇਦਾਰ ਏਐਸਆਈ ਨੂੰ ਹਰਾਮ ਦੀ ਕਮਾਈ, ਯਾਨੀ ਕਿ ਰਿਸ਼ਵਤ ਲੈਂਦਿਆਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ ਔਰ ਇਹ ਥਾਣੇਦਾਰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਨਾਂ ਇਹਦਾ ਬਲਜਿੰਦਰ ਸਿੰਘ ਦੱਸਿਆ ਜਾ ਰਿਹਾ। ਤੁਸੀਂ ਦੇਖੋ, ਪੁਲਿਸ ਦੇ ਵਿੱਚ ਜਿਹੜੇ ਕੋਈ ਚੰਦ ਇਮਾਨਦਾਰ ਬੰਦੇ ਤੇ ਅਫਸਰ ਨੇ, ਉਹਨਾਂ ਨੂੰ ਵੀ ਬਹੁਤ ਗੁੱਸਾ ਚੜ੍ਹਦਾ ਜਦੋਂ ਪੁਲਿਸ ਦੇ ਵੱਡੀ ਗਿਣਤੀ ਬੰਦੇ ਐਦਾਂ ਰਿਸ਼ਵਤਾਂ ਲੈਂਦੇ ਨੇ, ਐਦਾਂ ਹਰਾਮ ਦੀ ਕਮਾਈ ਲੋਕਾਂ ਦੀ ਲੁੱਟਦੇ ਨੇ। ਪੁਲਿਸ ਦਾ ਕੰਮ ਤਾਂ ਅਪਰਾਧ ਰੋਕਣਾ, ਜ਼ਬਰ ਜ਼ੁਲਮ ਰੋਕਣਾ, ਗੁਨਾਹ ਰੋਕਣਾ, ਗਲਤ ਕੰਮ ਸਾਰੇ ਰੋਕਣਾ ਪੁਲਿਸ ਦਾ ਕੰਮ ਹੈ। ਪਰ ਪੁਲਿਸ ਦੇ ਉੱਪਰ ਇਹ ਵੱਡਾ ਦੋਸ਼ ਲੱਗਦਾ ਕਿ ਪੁਲਿਸ ਤਨਖਾਹਾਂ ਬਹੁਤ ਹੋਣ ਦੇ ਬਾਵਜੂਦ ਵੀ ਲੋਕਾਂ ਦੀਆਂ ਜੇਬਾਂ ਚੋਂ ਹਰਾਮ ਦੀ ਕਮਾਈ ਖਾਂਦੀ ਹੈ। ਪੁਲਿਸ ਤੇ ਇਹ ਦੋਸ਼ ਲੱਗਦਾ, ਹਰਾਮ ਦੀ ਕਮਾਈ ਜਿਹੜੀ ਆਪਣੀ ਮਿਹਨਤ ਨਾਲ ਆਪ ਨਾ ਕਮਾਈ ਹੋਵੇ, ਲੋਕਾਂ ਨੂੰ ਡਰਾ ਕੇ, ਧਮਕਾ ਕੇ, ਗੁੰਮਰਾਹ ਕਰਕੇ ਲਈ ਗਈ ਹੋਵੇ।
ਤਾਂ ਹੁਣ ਇਹ ਇੱਕ ਏਐਸਆਈ ਥਾਣੇਦਾਰ ਗ੍ਰਿਫਤਾਰ ਕੀਤਾ ਗਿਆ। ਪਿਛਲੇ ਦਿਨਾਂ 'ਚ ਕਿੰਨੇ ਸਾਰੇ ਪੁਲਿਸ ਡਿਪਾਰਟਮੈਂਟ ਦੇ ਥਾਣੇਦਾਰ ਤੇ ਹੋਰ ਅਧਿਕਾਰੀ ਜਿਹੜੇ ਆ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤੇ ਗਏ ਨੇ, ਪਰ ਇਹ ਗ੍ਰਿਫਤਾਰੀਆਂ ਆਟੇ 'ਚ ਲੂਣ ਬਰਾਬਰ ਨੇ। ਜਿੰਨੇ ਵੱਡੇ ਪੱਧਰ ਤੇ ਰਿਸ਼ਵਤਖੋਰੀ ਚੱਲਦੀ ਹੈ, ਉਸ ਹਿਸਾਬ ਨਾਲ ਇਹ ਗ੍ਰਿਫਤਾਰੀਆਂ ਬਹੁਤ ਘੱਟ ਨੇ। ਅਗਲੀ ਵੱਡੀ ਖਬਰ ਹੈ ਕਿ ਇੱਕ ਪੁਲਿਸ ਥਾਣੇਦਾਰ ਨੂੰ ਗੋਲੀ ਵੱਜੀ ਹੈ। ਗੋਲੀ ਕਿਸ ਤਰ੍ਹਾਂ ਵੱਜੀ ਹੈ? ਪਟਿਆਲਾ ਦੇ ਪੁਲਿਸ ਲਾਈਨ ਦੇ ਵਿੱਚ ਇੱਕ ਥਾਣੇਦਾਰ, ਜਿਹਦਾ ਨਾਂ ਕੁਲਵੰਤ ਸਿੰਘ ਦੱਸਿਆ ਜਾ ਰਿਹਾ ਹੈ, ਉਹਨੂੰ ਆਪਣੇ ਹੀ ਹਥਿਆਰ ਦੇ ਨਾਲ ਗੋਲੀ ਵੱਜੀ ਹੈ। ਹੁਣ ਜਾਣਕਾਰੀ ਦੇ ਮੁਤਾਬਕ ਜਦੋਂ ਬੀਤੀ ਕੱਲ ਸ਼ਾਮ ਉਹ ਅਸਲਾ ਖਾਨੇ ਦੇ ਵਿੱਚ ਆਪਣੇ ਹਥਿਆਰ ਜਮ੍ਹਾਂ ਕਰਾਉਣ ਜਾ ਰਹੇ ਸੀ, ਤਾਂ ਉਦੋਂ ਅਚਾਨਕ ਗੋਲੀ ਚੱਲ ਗਈ। ਤਾਂ ਪੁਲਿਸ ਕਹਿੰਦੀ ਹੈ ਅਚਾਨਕ ਚੱਲੀ ਗੋਲੀ ਉਹਨਾਂ ਦੇ ਵੱਜ ਗਈ ਤੇ ਹੁਣ ਉਹ ਬਹੁਤ ਬੁਰੀ ਹਾਲਤ 'ਚ ਨੇ। ਹੁਣ ਇੱਥੇ ਸਵਾਲ ਕੁਝ ਲੋਕ ਇਹ ਵੀ ਉਠਾ ਰਹੇ ਨੇ ਕਿ ਕੀ ਇਹ ਗੋਲੀ ਉਹਨਾਂ ਤੋਂ ਆਪਣੇ ਆਪ ਅਚਾਨਕ ਵੱਜੀ ਹੈ ਜਾਂ ਕਈ ਵਾਰ ਜਿਵੇਂ ਪਿੱਛੇ ਕੋਈ ਹੋਰ ਕਹਾਣੀ ਹੁੰਦੀ ਹੈ, ਕਿਤੇ ਉਵੇਂ ਤਾਂ ਨਹੀਂ। ਹੁਣ ਇਹਦੀ ਸੱਚਾਈ ਪੜਤਾਲ 'ਚ ਤਹਿਕੀਕਾਤ ਸਾਹਮਣੇ ਆਏਗੀ, ਕਿਉਂਕਿ ਪੁਲਿਸ ਨੇ ਮਾਮਲਾ ਦਰਜ ਕਰਕੇ ਤੇ ਇਹਦੀ ਜਾਂਚ ਆਰੰਭ ਦਿੱਤੀ ਹੈ। ਹੁਣ ਜਾਂਚ ਚੋਂ ਕੀ ਨਿਕਲੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਅਗਲੀ ਵੱਡੀ ਖਬਰ ਹੈ, ਇੱਕ ਹੋਰ ਮੁਲਾਜ਼ਮ ਨੂੰ ਕਪੂਰਥਲਾ ਤੋਂ ਗ੍ਰਿਫਤਾਰ ਕੀਤਾ ਗਿਆ। ਉਹ ਚਾਰ ਹਜ਼ਾਰ ਰੁਪਈਆ ਰਿਸ਼ਵਤ ਲੈਂਦਿਆਂ ਪੁਲਿਸ ਨੇ, ਵਿਜੀਲੈਂਸ ਨੇ ਦਬੋਚਿਆ। ਉਹ ਸਿੱਖਿਆ ਵਿਭਾਗ ਦਾ ਜੇਈ ਸੀਗਾ ਤੇ ਉਸ ਜੇਈ ਨੇ ਇੱਕ ਸਕੂਲ ਦੇ ਅਧਿਆਪਕ ਤੋਂ ਜਿਹੜਾ ਸਕੂਲ ਦੇ ਵਿੱਚ ਪੈਸਾ ਖਰਚ ਹੋਇਆ ਸੀ ਉਸ ਦਾ ਸਰਟੀਫਿਕੇਟ ਦੇਣ ਦੇ ਬਦਲੇ ਰਿਸ਼ਵਤ ਮੰਗੀ ਸੀ, ਜਿਹਦੇ ਚੋਂ ਦੋ ਹਜ਼ਾਰ ਰੁਪਈਆ ਪਹਿਲਾਂ ਦਿੱਤਾ ਜਾ ਚੁੱਕਾ ਸੀ, ਬਾਕੀ ਰਹਿੰਦੇ ਸੀ ਪੈਸੇ। ਤੇ ਉਹ ਟੀਚਰ ਨੇ, ਉਸ ਅਧਿਆਪਕ ਨੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਤੇ ਫਿਰ ਉਸ ਸਿੱਖਿਆ ਵਿਭਾਗ ਦੇ ਜਿਹੜੇ ਅਧਿਕਾਰੀ ਨੂੰ ਫੜਾਇਆ ਇੱਕ ਅਧਿਆਪਕ ਨੇ। ਤੁਸੀਂ ਦੇਖੋ ਕਿਸ ਪੱਧਰ ਤੱਕ ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਫੈਲੀਆਂ ਨੇ। ਕਿਸੇ ਦਫ਼ਤਰ ਚਲੇ ਜਾਓ, ਥਾਣੇ, ਕਚਹਿਰੀ, ਕਿਤੇ ਚਲੇ ਜਾਓ, ਪੈਸੇ ਤੋਂ ਬਿਨਾਂ ਕੋਈ ਕੰਮ ਕਰਨ ਨੂੰ ਤਿਆਰ ਨਹੀਂ। ਹਾਲਾਂਕਿ ਤਨਖਾਹਾਂ ਵੀ ਠੀਕ ਨੇ, ਪ੍ਰਾਈਵੇਟ ਮੁਲਾਜ਼ਮਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ, ਪਰ ਸਰਕਾਰੀ ਮੁਲਾਜ਼ਮਾਂ ਦੀਆਂ ਚੰਗੀਆਂ ਨੇ। ਇਹਦੇ ਬਾਵਜੂਦ ਵੀ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੇ ਵਿੱਚੋਂ ਕੁਝ ਕੁ ਇਮਾਨਦਾਰਾਂ ਨੂੰ ਛੱਡ ਕੇ ਬਾਕੀ ਹਰਾਮ ਦੀ ਕਮਾਈ, ਰਿਸ਼ਵਤਖੋਰੀ ਕਰਦੇ ਨੇ, ਖਾਂਦੇ ਨੇ, ਜਿਹੜੀ ਕਿ ਬਿਲਕੁਲ ਗਲਤ ਹੈ। ਹੁਣ ਇਹ ਜਿਹੜਾ ਸਿੱਖਿਆ ਵਿਭਾਗ ਦਾ ਜੇਈ ਹੈ, ਇਸ ਨੂੰ ਗ੍ਰਿਫਤਾਰ ਵਿਜੀਲੈਂਸ ਨੇ ਕਰ ਲਿਆ। ਅਗਲੀ ਵੱਡੀ ਖਬਰ ਹੈ, ਸੱਤ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਨੇ।
ਪੰਜਾਬ ਸਰਕਾਰ ਨੇ ਜਿਨ੍ਹਾਂ 'ਚ ਚਾਰ ਨਾਇਬ ਤਹਿਸੀਲਦਾਰ ਤੇ ਤਿੰਨ ਤਹਿਸੀਲਦਾਰ ਨੇ, ਉਹਨਾਂ ਦੇ ਤਬਾਦਲੇ ਕੀਤੇ ਨੇ, ਬਦਲੀਆਂ ਕੀਤੀਆਂ ਨੇ। ਔਰ ਇਹ ਬਦਲੀਆਂ, ਇਹ ਤਬਾਦਲੇ ਕਿਉਂ ਕੀਤੇ ਗਏ ਨੇ? ਇਹਨਾਂ ਦਾ ਕਾਰਨ ਦੱਸਿਆ ਜਾ ਰਿਹਾ ਕਿ ਸਰਕਾਰ ਜਿਹੜੀ ਆ, ਜਦੋਂ ਉਹ ਨੋਟ ਕਰਦੀ ਹੈ ਕਿ ਭ੍ਰਿਸ਼ਟਾਚਾਰ ਹੈ, ਤਾਂ ਉਦੋਂ ਬਦਲੀਆਂ ਕੀਤੀਆਂ ਜਾਂਦੀਆਂ ਨੇ। ਕਈ ਵਾਰ ਬਦਲੀਆਂ ਰੂਟੀਨ 'ਚ ਵੀ ਕੀਤੀਆਂ ਜਾਂਦੀਆਂ, ਪਰ ਫਿਰ ਵੀ ਸਰਕਾਰਾਂ ਕੁਝ ਕਹਿ ਲੈਣ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਰੁਕਿਆ ਨਹੀਂ। ਨਾ ਨਸ਼ਾ ਰੁਕਿਆ, ਨਾ ਭ੍ਰਿਸ਼ਟਾਚਾਰ ਰੁਕਿਆ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਪਟਵਾਰੀਆਂ ਕੋਲ, ਥਾਣਿਆਂ ਦੇ ਵਿੱਚ ਰਿਸ਼ਵਤ ਬੰਦ ਹੋ ਗਈ ਹੈ ਕਿ ਅਜੇ ਚੱਲ ਰਹੀ ਹੈ? ਇਹ ਤੁਸੀਂ ਸਾਰੇ ਆਪੋ ਆਪਣੇ ਤਜਰਬੇ ਦੇ ਆਧਾਰ ਤੇ ਦੱਸਿਓ। ਵਾਹ ਸਾਰਿਆਂ ਦਾ ਪੈਂਦਾ ਹੀ ਰਹਿੰਦਾ। ਬੜੇ ਤਰੀਕੇ ਨੇ ਇੱਥੇ ਭ੍ਰਿਸ਼ਟਾਚਾਰ ਕਰਨ ਦੇ। ਹੁਣ ਇਹ ਜਿਹੜੇ ਤਹਿਸੀਲਦਾਰਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ, ਇਹ ਤਾਂ ਪੰਜਾਬ ਸਰਕਾਰ ਨੇ ਹੋ ਸਕਦਾ ਰੂਟੀਨ 'ਚ ਕੀਤੀਆਂ ਹੋਣ, ਜਿਵੇਂ ਆਮ ਬਦਲੀਆਂ ਹੁੰਦੀਆਂ ਨੇ, ਪਰ ਪਿਛਲੇ ਟਾਈਮ 'ਚ ਕਾਫੀ ਸਾਰੀਆਂ ਬਦਲੀਆਂ ਪੰਜਾਬ ਸਰਕਾਰ 'ਚ ਹੋਈਆਂ, ਜਿਨ੍ਹਾਂ ਪਿੱਛੇ ਵਜ੍ਹਾ ਇਹ ਦੱਸੀ ਗਈ ਕਿ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਬਦਲੀਆਂ ਦਾ ਸਹਾਰਾ ਪੰਜਾਬ ਸਰਕਾਰ ਕਹਿੰਦੀ ਅਸੀਂ ਲੈ ਰਹੇ ਹਾਂ। ਪਰ ਕੀ ਭ੍ਰਿਸ਼ਟਾਚਾਰ ਰੁਕ ਗਿਆ? ਇਹ ਵੱਡਾ ਸਵਾਲ ਹੈ। ਅਗਲੀ ਵੱਡੀ ਖਬਰ ਇੱਕ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ, ਰਾਜਵੀਰ ਜਵੰਦਾ ਦੀ ਸਿਹਤ ਬਾਰੇ ਹੈ। ਰਾਜਵੀਰ ਜਵੰਦਾ ਇਸ ਟਾਈਮ ਫੋਰਟਿਸ ਹਸਪਤਾਲ ਬਠਿੰਡਾ 'ਚ ਨੇ। ਅੱਜ ਜਿਹੜੀ ਖਬਰ ਆਈ ਹੈ, ਉਹ ਕੁਛ ਕੁ ਚੰਗੀ ਹੈ। ਪਿਛਲੇ ਤਿੰਨ ਦਿਨਾਂ ਦੇ ਵਿੱਚ ਕਈ ਵਾਰ ਹੇਠਾਂ ਉੱਤੇ ਹੋਇਆ। ਕਈ ਪਹਿਲੇ ਦਿਨ ਤਾਂ ਬੜੀਆਂ ਮੰਦਭਾਗੀਆਂ ਗੱਲਾਂ ਕਈ ਲੋਕਾਂ ਨੇ ਕਰ ਦਿੱਤੀਆਂ, ਜਿਹੜੀਆਂ ਨਹੀਂ ਸੀ ਕਰਨੀਆਂ ਚਾਹੀਦੀਆਂ। ਅਗਲੇ ਦਿਨ ਫਿਰ ਇਸ ਤਰ੍ਹਾਂ ਖਬਰ ਆਈ ਵੀ ਜਿਵੇਂ ਉਹ ਬਹੁਤ ਜ਼ਿਆਦਾ ਠੀਕ ਹੋ ਗਏ ਨੇ, ਜਿਵੇਂ ਉਹਨਾਂ ਨੂੰ ਵੈਂਟੀਲੇਟਰ ਤੋਂ ਹਟਾਉਣ ਵੱਲ ਵਧਿਆ ਜਾ ਰਿਹਾ ਹੋਵੇ। ਪਰ ਕੱਲ ਸ਼ਾਮ ਜੋ ਬੁਲਟਨ ਡਾਕਟਰਾਂ ਨੇ ਆਪ ਜਾਰੀ ਕੀਤਾ, ਉਹਦੇ 'ਚ ਕੋਈ ਰਿਕਵਰੀ ਖਾਸ ਨਹੀਂ ਸੀ। ਮਤਲਬ ਡਾਕਟਰਾਂ ਨੇ ਕਿਹਾ ਸੀ ਕਿ ਉਸੇ ਹਾਲਾਤ 'ਚ ਹੀ ਹੈ, ਕੋਈ ਖਾਸ ਸੁਧਾਰ ਨਹੀਂ। ਪਰ ਅੱਜ ਦੀ ਖਬਰ ਜਿਹੜੀ ਆ, ਉਹ ਚੰਗੀ ਹੈ। ਡਾਕਟਰਾਂ ਨੇ ਕਿਹਾ ਕਿ ਉਹ ਸੁਧਾਰ ਉਹਦੀ ਸਿਹਤ ਕਰ ਰਹੀ ਹੈ, ਰਿਕਵਰੀ ਹੋ ਰਹੀ ਹੈ। ਡਾਕਟਰਾਂ ਨੇ ਕਿਹਾ ਕਿ ਜਿਹੜੀਆਂ ਨਕਲੀ ਸਾਹ ਦੇਣ ਵਾਲੀਆਂ ਮਸ਼ੀਨਾਂ ਨੇ, ਉਹ ਹੁਣ ਉਤਾਰੀਆਂ ਜਾ ਰਹੀਆਂ ਨੇ। ਇੱਕ ਮਸ਼ੀਨ ਉਤਾਰ ਦਿੱਤੀ ਗਈ ਹੈ। ਦੂਜਾ, ਡਾਕਟਰਾਂ ਨੇ ਦੱਸਿਆ ਕਿ ਜਦੋਂ ਉਹਦੀ ਅੱਖ ਦੇ ਵਿੱਚ ਬੈਟਰੀ ਮਾਰੀ ਹੈ ਤਾਂ ਉਹਨੇ ਅੱਖ ਫੇਰੀ ਹੈ, ਅੱਖ ਘੁਮਾਈ ਹੈ, ਤਾਂ ਇਹ ਡਾਕਟਰਾਂ ਨੂੰ ਪੋਜ਼ਿਟਿਵ ਸਾਈਨ ਜਿਹੜਾ ਉਹ ਲੱਗਿਆ। ਪੂਰਾ ਪੰਜਾਬ ਇਹ ਕਾਮਨਾ ਕਰ ਰਿਹਾ ਕਿ ਰਾਜਵੀਰ ਜਵੰਦਾ ਛੇਤੀ ਠੀਕ ਹੋਵੇ। ਬਹੁਤ ਭਿਆਨਕ ਐਕਸੀਡੈਂਟ ਵੀਰ ਦਾ ਹੋਇਆ। ਪਰ ਨਾਲ ਦੀ ਨਾਲ ਵੱਡਾ ਸਵਾਲ ਇਹ ਵੀ ਹੈ ਕਿ ਜਿਹੜੇ ਅਵਾਰਾ ਜਾਨਵਰਾਂ ਦੇ ਨਾਲ ਐਕਸੀਡੈਂਟ ਹੋਇਆ, ਉਹ ਤਾਂ ਉੱਦਾਂ ਹੀ ਸੜਕਾਂ ਤੇ ਫਿਰਦੇ ਨੇ, ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ। ਇਹ ਬਹੁਤ ਦਰਦਨਾਕ ਕਹਾਣੀ ਦੇ ਵਿੱਚ ਮੈਂ ਇੱਕ ਹੈਰਾਨ ਹੋ ਗਿਆ ਵੇਖ ਕੇ, ਕਈ ਚੈਨਲ ਉਹ ਢੱਠਾ ਵਿਖਾਉਂਦੇ ਫਿਰਦੇ ਨੇ ਵੀ ਇਹਦੇ 'ਚ ਵੱਜੇ ਸੀ, ਇਹਦੇ 'ਚ ਵੱਜੇ ਸੀ, ਇਹਦੇ 'ਚ ਵੱਜੇ ਸੀ। ਇੱਕ ਢੱਠਾ ਕਿਉਂ? ਸੜਕਾਂ ਦੇ ਉੱਪਰ ਤਾਂ ਗਾਵਾਂ ਤੇ ਢੱਠੇ ਇੰਜ ਫਿਰਦੇ ਨੇ ਜਿਵੇਂ ਉਹਨਾਂ ਦਾ ਰੈਸਟ ਹਾਊਸ ਹੋਣ ਸੜਕਾਂ।
ਸੋ ਸੜਕਾਂ ਅਵਾਰਾ ਗਾਵਾਂ ਦੀ ਸੈਰਗਾਹ, ਰੈਸਟ ਹਾਊਸ ਬਣੀਆਂ ਹੋਈਆਂ ਨੇ। ਤੁਸੀਂ ਇੱਕ ਪੰਜਾਹ ਕਿਲੋਮੀਟਰ ਤੱਕ ਹੀ ਜੇ ਨੋਟ ਕਰੋ ਤਾਂ ਅਵਾਰਾ ਪਸ਼ੂ ਸੜਕ ਦੇ ਉੱਪਰ ਹਜ਼ਾਰਾਂ ਦੀ ਤਾਦਾਦ 'ਚ ਤੁਹਾਨੂੰ ਮਿਲ ਜਾਣਗੇ। ਹੁਣ ਇਹ ਸਾਰਾ ਕੁਝ ਰੋਕਣਾ, ਪ੍ਰਬੰਧ ਕਰਨਾ ਸਰਕਾਰ ਦਾ ਕੰਮ ਹੈ, ਪਰ ਸਰਕਾਰਾਂ ਇਸ ਬਾਰੇ ਕੱਖ ਅਜੇ ਤੱਕ ਕਰ ਨਹੀਂ ਸਕੀਆਂ। ਬਹੁਤ ਮਿਹਰਬਾਨੀ।